ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ, ਜਿੱਥੇ ਅਕਸਰ ਆਪਾਂ ਗੱਲਬਾਤ ਕਰਦੇ ਹੁੰਦੇ ਆ ਕਿ ਸਾਹਨੇਵਾਲ ਦੀ ਧਰਤੀ ਤੋਂ ਨਿਕਲੇ ਫਿਲਮ ਅਦਾਕਾਰ ਜੋ ਕਿ ਧਰਮਿੰਦਰ ਦਿਓਲ ਜੀ। ਅਹ ਸੋ ਅੱਜ ਆਪਾਂ ਉਹਨਾਂ ਦੀ ਇੱਕ ਡਾਕੂਮੈਂਟਰੀ ਤੇ ਗੱਲਬਾਤ ਕਰਾਂਗੇ। ਪਹਿਲਾਂ ਤਾਂ ਗੱਲ ਕਰਾਂਗੇ ਕਿ ਮੈਂ ਉਸ ਸਕੂਲ ਉੱਪਰ ਪਹੁੰਚਿਆ ਜਿੱਥੇ ਅਹ ਧਰਮਿੰਦਰ ਜੀ ਨੇ ਜਿਹੜਾ ਕਿ ਆਪਣਾ ਨਿੱਜੀ ਜੀਵਨ ਜਿਹੜਾ ਕਿਤੇ ਬਿਤਾਇਆ, ਸਕੂਲ ਦੇ ਵਿੱਚ ਪੜ੍ਹੇ ਨੇ, ਸਕੂਲ ਦੇ ਵਿੱਚ ਉਹਨਾਂ ਨੇ ਜਿਹੜੀ ਆਪਣੀ ਮੁੱਢਲੀ ਸਿੱਖਿਆ ਜਿਹੜੀ ਇੱਥੇ ਹਾਸਲ ਕੀਤੀ ਹੈ। ਸੋ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੇ ਕਰਾਂਗੇ ਔਰ ਇੱਥੋਂ ਦੇ ਅਹ ਮੁੱਖ ਅਧਿਆਪਕ ਜਿਹੜੇ ਮੈਡਮ ਮੌਜੂਦਾ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਧਰਮਿੰਦਰ ਜੀ ਕਦੋਂ ਇਸ ਪਿੰਡ ਦੇ ਵਿੱਚ ਅਹ ਸਾਹਨੇਵਾਲ ਸਕੂਲ ਦੇ ਵਿੱਚ ਪੜ੍ਹੇ ਔਰ ਕਿੰਨੀ ਜਿਹੜੀ ਪੜ੍ਹਾਈ ਇੱਥੇ ਉਹਨਾਂ ਨੇ ਹਾਸਲ ਕੀਤੀ ਔਰ ਕਿਹੜੇ ਕਲਾਸ ਦੇ ਵਿੱਚ ਪੜ੍ਹੇ ਉਹ ਉਹ ਵੀ ਆਪਾਂ ਗੱਲਬਾਤ ਕਰਾਂਗੇ। ਹੋਰ ਵੀ ਆਪਾਂ ਉਹਨਾਂ ਦੇ ਕੁਝ ਅਹ, ਨਿੱਜੀ ਜਿਹੜੀਆਂ ਕਿ ਜ਼ਿੰਦਗੀ ਬਾਰੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਆਓ ਤਸਵੀਰਾਂ ਅਹ, ਗੱਲਬਾਤ ਕਰਦੇ ਹਾਂ ਸਕੂਲ ਦੇ ਨਾਲ। ਧਰਮਿੰਦਰ ਦਿਓਲ ਜੀ ਇਸ ਪਿੰਡ ਦੇ ਵਿੱਚ ਸਕੂਲ ਦੇ ਵਿੱਚ ਪੜ੍ਹੇ ਨੇ, ਅਹ ਕਦੋਂ ਸਿੱਖਿਆ ਜਿਹੜੀ ਆਪਣੇ ਹਾਸਲ ਕੀਤੀ ਹੈ, ਕਿਹੜੇ ਟਾਈਮ ਤੇ?
ਹਾਂਜੀ। ਦੇਖੋ ਜੀ, ਸਕੂਲ ਰਿਕਾਰਡ ਦੇ ਅਕੋਰਡਿੰਗਲੀ ਤਾਂ ਉਹਨਾਂ ਦਾ ਜਿਹੜਾ ਹੈਗਾ ਐਡਮਿਸ਼ਨ ਜਿਹੜਾ ਵਿਡਰਾਅਲ ਰਜਿਸਟਰ ਹੈਗਾ ਫੋਰਟੀ ਨਾਈਨ ਸ਼ੋ ਕਰ ਰਿਹਾ ਕਿ ਉਹਨਾਂ ਨੇ ਨੌਵੀਂ ਦਸਵੀਂ ਜਿਹੜੀ ਹੈਗੀ ਉਹ ਉੱਨੀ ਸੌ ਉਣੰਜਾ ਦੇ ਵਿੱਚ ਇਸ ਸਕੂਲ ਦੇ ਜਿਹੜੇ ਸੀਗੇ ਉਹ ਸਟੂਡੈਂਟ ਸੀਗੇ।
ਮਤਲਬ ਉਹਨਾਂ ਨੇ ਕਿ ਅਹ, ਨੌਵੀਂ ਔਰ ਦਸਵੀਂ ਸਕੂਲ ਦੇ ਵਿੱਚ ਕੀਤੀ ਹੈ ਉਹਨਾਂ ਨੇ, ਤੇ ਕੋਈ ਸਬਜੈਕਟਸ ਵਗੈਰਾ ਸੀਗੇ ਜਾਂ ਉਸ ਟਾਈਮ ਕੋਈ ਹਿਸਟਰੀ ਵਗੈਰਾ ਕੱਢੀ ਹੈ ਜਿਹੜੀ ਪਿਛਲੀਆਂ, ਅਹ, ਕੌਣ ਸੀ ਇਸ ਟਾਈਮ ਸਕੂਲ ਦੇ ਮੁਖੀ ਜਾਂ ਕਿਸ ਤਰ੍ਹਾਂ ਦਾ ਹੈ ਕੋਈ ਰਿਪੋਰਟ ਵਗੈਰਾ?
ਜੀ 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 ਹਾਂਜੀ ਹਾਂਜੀ। ਸਰ, ਐਕਚੁਅਲੀ ਸਕੂਲ ਦਾ ਮੁਖੀ ਉਸ ਟਾਈਮ ਕੌਣ ਸੀਗਾ ਇਹ ਤਾਂ ਨਹੀਂ ਪਤਾ, ਪਰ ਇੰਨੀ ਕੁ ਜ਼ਰੂਰ ਇਨਫੋਰਮੇਸ਼ਨ ਹੈਗੀ ਹੈ ਕਿ ਉਹਨਾਂ ਦੇ ਜਿਹੜੇ ਫਾਦਰ ਸੀਗੇ ਉਹ ਵੀ ਮਤਲਬ ਕਿ ਰਿਟਾਇਰਡ ਟੀਚਰ ਸੀਗੇ ਅਤੇ ਉਸ ਤੋਂ ਬਾਅਦ ਫਿਰ ਉਹਨਾਂ ਦੀ ਸਾਡੇ ਹੀ ਸਕੂਲ ਦੇ ਵਿੱਚ ਐਡਮਿਸ਼ਨ ਹੋਈ ਹੈਗੀ ਹੈ। ਸੋ ਪੁਰਾਣੇ ਜੋ ਦੱਸਦੇ ਨੇ ਵੀ ਉਹ ਕਿਹੜੇ ਕਲਾਸਰੂਮ ਦੇ ਵਿੱਚ ਪੜ੍ਹਦੇ ਸੀਗੇ, ਹੁਣ ਐਟ ਪ੍ਰੈਜ਼ੈਂਟ ਉੱਥੇ ਜਿਹੜੀਆਂ ਸਾਡੀਆਂ ਹੈਗੀਆਂ ਟੈਂਨਥ ਦੀਆਂ ਕਲਾਸਿਸ ਲੱਗਦੀਆਂ ਨੇ ਅਤੇ ਈਵਨ ਜਿਹੜੇ ਸਾਡੇ ਕੋਰੀਡੋਰ ਦੇ ਵਿੱਚ ਬੋਰਡ ਦੇ ਵਿੱਚ ਉਹਨਾਂ ਦਾ ਨਾਮ ਵੀ ਲਿਖਿਆ ਹੋਇਆ ਹੈਗਾ ਕਿ ਉਹ ਮਤਲਬ ਕਿ ਇਸ ਸੰਨ ਦੇ ਵਿੱਚ ਜਿਹੜਾ ਹੈਗਾ ਸਕੂਲ ਦੇ ਸਟੂਡੈਂਟ ਸੀਗੇ।
ਕਿਸ ਤਰ੍ਹਾਂ ਦੀ ਉਹਨਾਂ ਦੀ ਅਹ, ਕੋਈ ਹੈ ਰਿਕਾਰਡ ਦੇ ਵਿੱਚ ਕਿਸ ਤਰ੍ਹਾਂ ਦਾ ਪੜ੍ਹਾਈ ਦੇ ਵਿੱਚ ਰਿਹਾ ਉਹਨਾਂ ਦਾ?
ਹਾਂਜੀ ਹਾਂਜੀ ਉਹਨਾਂ ਦਾ ਜਿਹੜਾ ਜਿਹੜਾ ਆਪਣੇ ਸਾਡੇ ਸਕੂਲ ਰਜਿਸਟਰ ਦੇ ਵਿੱਚ ਜਿਹੜਾ ਨਾਮ ਦਰਜ ਹੈਗਾ ਉਹ ਹੈਗਾ ਕਨਵਰ ਧਰਮਿੰਦਰ ਸਿੰਘ ਅਤੇ ਫਾਦਰਸ ਨੇਮ ਹੈਗਾ ਕੇਵਲ ਕ੍ਰਿਸ਼ਨ।
ਜੀ ਜੀ, ਔਰ ਕੋਈ ਹੈ ਰਿਕਾਰਡ ਇਸ ਤਰ੍ਹਾਂ ਦਾ ਵੀ ਪੜ੍ਹਾਈ ਦੇ ਵਿੱਚ ਕਿਸ ਤਰ੍ਹਾਂ ਦਾ ਸੀਗੇ ਜਾਂ ਕੀ ਉਹਨਾਂ ਦਾ ਕਾਰਡ ਕੋਰਸ ਸੀਗਾ ਕੁਛ ਇੱਦਾਂ ਦਾ?
ਅਤੇ ਹਾਂਜੀ। ਹਾਂਜੀ, ਪੜ੍ਹਾਈ ਦੇ ਵਿੱਚ ਉਸ ਟਾਈਮ ਤਾਂ ਸਟੱਡੀ ਦੇ ਵਿੱਚ ਇੰਨਾ ਤਾਂ ਮੈਂ ਇਹਦੇ ਬਾਰੇ ਨਹੀਂ ਐਕਸਪਲੇਨ ਕਰ ਸਕਦੀ, ਪਰ ਇਹ ਜ਼ਰੂਰ ਸੀਗਾ ਕਿ ਉਹਨਾਂ ਦਾ ਜਿਹੜਾ ਇੱਕ ਸੁਪਨਾ ਸੀਗਾ ਕਿ ਇੱਕ ਮੈਂ ਸਟਾਰ ਬਣਨਾ, ਮਤਲਬ ਕਿ ਮੈਂ ਬੰਬੇ ਜਾਣਾ, ਅਤੇ ਉਸਦੇ ਰਿਲੇਟਿਡ ਉਹਨਾਂ ਦਾ ਜਿਹੜਾ ਹੈਗਾ ਸੀ ਉਹ ਡੈਡੀਕੇਸ਼ਨ ਬਹੁਤ ਸਟਰੋਂਗ ਸੀਗੀ ਅਤੇ ਉਹ ਇੱਕ ਆਪਣਾ ਬਹੁਤ ਵੱਡਾ ਸਟਾਰ ਬਣਨਾ ਚਾਹੁੰਦੇ ਸੀਗੇ ਅਤੇ ਉਹ ਉਹਨਾਂ ਦਾ ਸੁਪਨਾ ਜਿਹੜਾ ਹੈਗਾ ਉਹ ਸਾਕਾਰ ਵੀ ਹੋਇਆ ਅਤੇ ਬਾਕੀ ਹਾਂਜੀ।
ਸੋ ਅੱਜ ਵੀ ਤੁਸੀਂ ਅੱਜ ਅਹ, ਮੁਖੀ ਸਕੂਲ ਦੇ ਟੀਚਰ ਹੋ ਤੇ ਅੱਜ ਵੀ ਮਾਣ ਮਹਿਸੂਸ ਕਰਦੇ ਹੋ ਕਿ ਧਰਮਿੰਦਰ ਜੀ ਸਕੂਲ ਦੇ ਵਿੱਚ ਪੜ੍ਹੇ?
ਹਾਂਜੀ, ਬਿਲਕੁਲ ਜੀ। ਸਾਨੂੰ ਇਸ ਚੀਜ਼ ਦਾ ਬਹੁਤ, ਐਜ਼ ਏ ਪ੍ਰਿੰਸੀਪਲ ਮੈਨੂੰ ਇਸ ਚੀਜ਼ ਦਾ ਬਹੁਤ ਫਖਰ ਹੈਗਾ ਕਿ ਇੰਨੀ ਬਾਲੀਵੁੱਡ ਦੇ ਸਟਾਰ ਜਿਨ੍ਹਾਂ ਦਾ ਨਾਮ ਕਿ ਇੰਡੀਆ 'ਚ ਨਹੀਂ ਪੂਰੇ ਇੰਟਰਨੈਸ਼ਨਲ ਲੈਵਲ 'ਤੇ ਜਿਹੜੇ ਨੋਨ ਹੈਗੇ ਆ, ਅਤੇ ਮੈਂ ਉਸ ਸਕੂਲ ਦੀ ਜਿਹੜੀ ਹੈਗੀ ਉਹ ਪ੍ਰਿੰਸੀਪਲ ਹਾਂ ਅਤੇ ਮੇਰਾ ਈਵਨ ਪੂਰਾ ਸਟਾਫ ਵੀ ਇਸ ਚੀਜ਼ ਦਾ ਔਰ ਬੱਚੇ ਵੀ ਬਹੁਤ ਫਖਰ ਮਹਿਸੂਸ ਕਰਦੇ ਆ ਕਿ ਅਸੀਂ ਇਸ ਸਕੂਲ ਦੇ ਵਿੱਚ ਜਿਹੜੇ ਹੈਗੇ ਆਪਣੀ ਸਿੱਖਿਆ ਹਾਸਿਲ ਕਰ ਰਹੇ ਹਾਂ।
ਸੋ ਬਿਲਕੁਲ ਉਸ ਸਥਾਨ ਦੇ ਉੱਪਰ ਮੌਜੂਦ ਹੈ ਜਿੱਥੇ ਧਰਮਿੰਦਰ ਜੀ ਜਿਹੜੇ ਸਕੂਲ ਦੇ ਵਿੱਚ ਜਿਹੜੀ ਆਪਣੀ ਮੁੱਢਲੀ ਸਿੱਖਿਆ ਹਾਸਲ ਕੀਤੀ ਹੈ। ਹੁਣੇ ਆਪਾਂ ਜੀ ਪ੍ਰਿੰਸੀਪਲ ਮੈਮ ਨਾਲ ਗੱਲਬਾਤ ਕੀਤੀ ਕਿ ਜਿੱਥੇ ਅ, ਧਰਮਿੰਦਰ ਜੀ ਨੇ ਨੌਵੀਂ ਔਰ ਦਸਵੀਂ ਜਿਹੜੀ ਇਸ ਸਕੂਲ ਦੇ ਵਿੱਚ ਹਾਸ ਵਿੱਦਿਆ ਹਾਸਲ ਕੀਤੀ ਹੈ। ਸੋ ਤਸਵੀਰਾਂ ਜਿਹੜੀਆਂ ਸਕੂਲ ਦੀਆਂ ਸਾਂਝੀਆਂ ਕਰ ਦਵਾਂ। ਇਹ ਬਿਲਕੁਲ ਇਹ ਉਹ ਕਲਾਸ ਦੇ ਮੂਹਰੇ ਖੜੇ ਆ, ਇਹ ਉਸ ਕਲਾਸ ਦੇ ਅੱਗੇ ਖੜੇ ਆ ਜਿੱਥੇ ਧਰਮਿੰਦਰ ਜੀ ਨੇ ਅ, ਜਿਹੜੀ ਆਪਣੀ ਇੱਥੇ ਅ, ਮੁੱਢਲੀ ਸਿੱਖਿਆ ਜਿਹੜੀ ਹਾਸਲ ਕੀਤੀ ਹੈ ਇਸ ਕਲਾਸ ਦੇ ਵਿੱਚ ਬੈਠ ਕੇ। ਔਰ ਇਸ ਨਾਲ ਸਕੂਲ ਦੀਆਂ ਤਸਵੀਰਾਂ ਵੀ ਸਾਂਝੀਆਂ ਕਰ ਦਵਾਂਗੇ ਕਿ ਇਸ ਦੇ ਨਾਲ ਨਾਲ ਆਪਾਂ ਹੋਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਉਹਨਾਂ ਦੇ ਨਿੱਜੀ ਜੀਵਨ ਬਾਰੇ, ਅ, ਨਿੱਜੀ ਜਿਹੜੀਆਂ ਕਿ ਉਹਨਾਂ ਦੀਆਂ ਗੱਲਾਂ ਬਾਰੇ ਵੀ ਆਪਾਂ ਜਾਣਨ ਜਾਣਨ ਦੀ ਕੋਸ਼ਿਸ਼ ਕਰ ਪਾਵਾਂਗੇ। ਸੋ ਇਹ ਤੋਂ ਸਕੂ- ਸਕੂਲ ਦੀਆਂ ਤਸਵੀਰਾਂ, ਉਸ ਕਲਾਸ ਦੀਆਂ ਤਸਵੀਰਾਂ ਨੇ ਜਿੱਥੇ ਅ, ਧਰਮਿੰਦਰ ਜੀ ਨੇ ਇਸ ਸਕੂਲ ਦੇ ਵਿੱਚ ਰਹਿ ਕੇ ਜਿਹੜੀ ਆਪਣੀ ਨੌਵੀਂ ਦਸਵੀਂ ਇਸ ਸਾਹਨੇਵਾਲ ਸਕੂਲ ਦੇ ਵਿੱਚ ਜਿਹੜੀ ਆਪਣੀ ਅ, ਮੋਢੀ ਜਿਹੜੀ ਸਿੱਖਿਆ ਹਾਸਲ ਕੀਤੀ ਹੈ। ਸੋ ਹੋਰ ਵੀ ਆਪਾਂ ਗੱਲਬਾਤ ਕਰਦੇ ਹਾਂ ਇਹਦੇ ਨਾਲ ਨਾਲ, ਆਓ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਦਵਾਂ। ਜੀ ਬਿਲਕੁਲ, ਅ, ਸੋ ਅੱਜ ਉਸ ਸਥਾਨ ਦੇ ਉੱਪਰ ਪਹੁੰਚੇ ਹਾਂ ਜਿੱਥੇ ਅ, ਧਰਮਿੰਦਰ ਜੀ ਜੋ ਪਿਛਲੇ ਬੀਤੇ ਦਿਨੀ ਜਿਹੜਾ ਕਿ ਸਾਹਨੇਵਾਲ ਦੀ ਧਰਤੀ ਦੇ ਵਿੱਚ ਪਹੁੰਚੇ ਸੀਗੇ। ਸੋ ਅ, ਸਾਡੇ ਨਾਲ ਮੌਜੂਦ ਨੇ ਗੁਰਸੇਵਕ ਮਾਸਟਰ ਜੀ, ਜੋ ਕਿ ਉਹਨਾਂ ਨਾਲ ਅ, ਮੁਲਾਕਾਤ ਵੀ ਕੀਤੀ ਸੀ, ਕੁਝ ਉਹਨਾਂ ਦੀ ਅ, ਮੁੱਢਲੀ ਜ਼ਿੰਦਗੀ ਬਾਰੇ ਉਹਨਾਂ ਨਾਲ ਗੱਲਾਂ ਸਾਂਝੀਆਂ ਕੀਤੀਆਂ ਸੀ। ਸੋ ਅੱਜ ਸਰ, ਸਤਿ ਸ਼੍ਰੀ ਅਕਾਲ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਕਹਿਣਾ ਚਾਹੁੰਦੇ ਹੋ ਪਹਿਲਾਂ?
ਐਕਚੁਅਲੀ ਜਿਹੜੀ ਜਗ੍ਹਾ ਤੇ ਅਸੀਂ ਅੱਜ ਖੜੇ ਹਾਂ ਨਾ, ਇਹ ਉਹ ਪੁਲੀ ਆ ਜਿੱਥੇ ਧਰਮਿੰਦਰ ਜੀ ਨੇ ਬੈਠ ਕੇ ਕਦੇ ਇਹ ਸੋਚਿਆ ਸੀ ਕਿ ਮੈਂ ਫਿਲਮ ਸਟਾਰ ਦੇ ਤੌਰ ਤੇ ਮਸ਼ਹੂਰ ਹੋਵਾਂਗਾ, ਕਿਉਂਕਿ ਜਿਹੜੀ ਪੁਲੀ ਤੇ ਅਸੀਂ ਬੈਠੇ ਆ, ਇਹ ਰੇਲਵੇ ਲਾਈਨ ਲੁਧਿਆਣੇ ਤੋਂ ਚੱਲ ਕੇ ਸਿੱਧੀ ਬੰਬੇ ਨੂੰ ਜਾਂਦੀ ਆ, ਤੇ ਉਹਨਾਂ ਦਾ ਸੁਪਨਾ ਸੀ ਵੀ ਮੈਂ ਕਦੇ ਇਸ ਟ੍ਰੇਨ ਦੇ ਵਿੱਚ ਜਾਵਾਂਗਾ ਤੇ ਟ੍ਰੇਨ ਦੇ ਵਿੱਚ ਜਾ ਕੇ ਬੰਬੇ ਪਹੁੰਚਾਂਗਾ, ਕਿਉਂਕਿ ਸਕੂਲ ਟਾਈਮ ਤੋਂ ਫ੍ਰੀ ਹੋ ਕੇ ਧਰਮਿੰਦਰ ਜੀ ਆਲਮੋਸਟ ਹੀ ਇੱਥੇ ਹੀ ਇਸ ਪੁਲੀਆਂ ਤੇ ਆ ਕੇ ਬੈਠਦੇ ਹੁੰਦੇ ਸੀ, ਤੇ ਇੱਥੋਂ ਆ ਕੇ ਉਹਨਾਂ ਨੇ ਅਹ, ਟ੍ਰੇਨਾਂ ਨੂੰ ਦੇਖਣਾ, ਤੇ ਉਹਨਾਂ ਦੇ ਮਨ ਦੇ ਵਿੱਚ ਇੱਕ ਸੰਕਲਪ ਲਿਆ ਉਹਨਾਂ ਨੇ ਕਿ ਕਦੇ ਨਾ ਕਦੇ ਮੈਂ ਇਸ ਟ੍ਰੇਨ ਦੇ ਰਾਹੀਂ ਬੰਬੇ ਪਹੁੰਚਾਂਗਾ ਅਤੇ ਇੱਕ ਬਹੁਤ ਵੱਡਾ ਫਿਲਮ ਸਟਾਰ ਬਣਾਂਗਾ। ਕਿਉਂ ਜੀ ਸਾਹਨੇਵਾਲ ਦੇ ਜਿਹੜੇ ਪੁਰਾਣੇ ਬਜ਼ੁਰਗ ਨੇ, ਉਹਨਾਂ ਤੋਂ ਸਾਨੂੰ ਇਹ ਇਤਿਹਾਸ ਬਾਰੇ ਜਾਣਕਾਰੀ ਮਿਲੀ ਹੈ ਕਿ ਇਹੀ ਪੁਲੀ ਆ ਉਹ ਜਿਹਦੇ ਉੱਤੇ ਬੈਠ ਕੇ ਉਹਨਾਂ ਨੇ ਇਹ ਸੁਪਨਾ ਲਿਆ ਸੀ ਕਿ ਮੈਂ ਇੱਕ ਫਿਲਮ ਸਟਾਰ ਬਣਾਂਗਾ।
ਬਿਲਕੁਲ, ਅ, ਕਿਸ ਤਰ੍ਹਾਂ ਦਾ ਉਹਨਾਂ ਦਾ ਸੁਭਾਅ ਸੀ, ਨਿੱਜੀ, ਅ, ਕਿਸ ਤਰ੍ਹਾਂ ਉਹ ਵਰਤਾਰਾ ਸੀ ਉਹਨਾਂ ਦਾ ਹੋਣਾ?
ਦੇਖੋ, ਅਹ ਮੈਂ ਸਾਹਨੇਵਾਲ ਸਕੂਲ ਦੇ ਵਿੱਚ ਐਜ਼ ਏ ਟੀਚਰ ਹਾਂ, ਤੇ ਮੈਨੂੰ ਲੱਗਦਾ ਹੁੰਦਾ ਜਿਹੜੇ ਛੋਟੇ ਬੱਚੇ ਹੁੰਦੇ ਨੇ, ਕਿਉਂਕਿ ਜਦੋਂ ਧਰਮਿੰਦਰ ਜੀ ਇੱਥੇ ਪੜ੍ਹਦੇ ਸੀ ਉਹ ਛੋਟੇ ਸੀ, ਤੇ ਇੱਕ ਮੇਰੇ ਖਿਆਲ ਦੇ ਨਾਲ ਉਹਨਾਂ ਦਾ ਇਸ ਤਰ੍ਹਾਂ ਹੀ ਹੋਵੇਗਾ ਕਿ ਇੱਕ ਬੱਚਿਆਂ ਦੇ ਵਾਂਗੂ ਉਹਨਾਂ ਦਾ ਵਿਵਹਾਰ ਹੋਵੇਗਾ, ਤੇ ਬੱਚਿਆਂ ਵਾਂਗੂ ਜਿਵੇਂ ਸਕੂਲ ਦੇ ਵਿੱਚੋਂ ਬੱਚੇ ਅਹ ਛੁੱਟੀ ਦੇ ਬਹਾਨੇ ਜਾਂ ਬੰਕ ਮਾਰ ਕੇ ਆ ਜਾਂਦੇ ਨੇ, ਤਾਂ ਇਸੇ ਹੀ ਪੁਲੀ ਤੇ ਉਹ ਬੈਠ ਕੇ ਆ ਕੇ ਬੈਠਦੇ ਹੁੰਦੇ ਸੀ। ਇਹ ਪੁਲੀ ਸਾਹਨੇਵਾਲ ਦੇ ਵਿੱਚ ਆ, ਤੇ ਜਿਹਦੇ ਨਾਲ ਧਰਮਿੰਦਰ ਜੀ ਦੀਆਂ ਬਹੁਤ ਹੀ ਜ਼ਿਆਦਾ ਯਾਦਾਂ ਜੁੜੀਆਂ ਹੋਈਆਂ ਨੇ, ਤੇ ਸਾਡੇ ਵੀ ਬੱਚੇ ਇਸ ਸਕੂਲ ਦੇ ਵਿੱਚ ਪੜ੍ਹਦੇ ਨੇ ਤੇ ਉਹਨਾਂ ਨੂੰ ਵੀ ਇਹ ਪੁਲੀ ਦੇਖਣ ਦਾ ਮੌਕਾ ਮਿਲਦਾ, ਤੇ ਇੱਕ ਧਰਮਿੰਦਰ ਜੀ ਦੇ ਇੱਕ ਉਹਨਾਂ ਦੇ ਲਈ ਰੋਲ ਮਾਡਲ ਨੇ ਕਿ ਜਿਨ੍ਹਾਂ ਨੇ ਆਪਣਾ ਇਹ ਇੱਕ ਉਹਨਾਂ ਦਾ ਟਾਰਗੇਟ ਸੀ ਜਿਨ੍ਹਾਂ ਨੂੰ ਉਹਨੇ ਉਹਨਾਂ ਨੇ ਪੂਰਾ ਕੀਤਾ, ਤੇ ਅੱਜ ਪੂਰੀ ਬਾਲੀਵੁੱਡ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਧਰਮਿੰਦਰ ਜੀ ਦਾ ਨਾਮ ਆ, ਤੇ ਰਹਿੰਦੀ ਦੁਨੀਆ ਤੱਕ ਧਰਮਿੰਦਰ ਜੀ ਨੂੰ ਸਾਹਨੇਵਾਲ ਦੇ ਨਾਮ ਨਾਲ ਤੇ ਸਾਹਨੇਵਾਲ ਨੂੰ ਧਰਮਿੰਦਰ ਦੇ ਨਾਮ ਨਾਲ ਹਮੇਸ਼ਾ ਯਾਦ ਰੱਖਿਆ ਜਾਵੇਗਾ, ਕਿਉਂਕਿ ਦੁਨੀਆ ਦੇ ਵਿੱਚ ਜਦੋਂ ਤੱਕ ਉਹਨਾਂ ਦੇ ਨਾਮ ਦੇ ਨਾਲ ਸਾਹਨੇਵਾਲ ਮਸ਼ਹੂਰ ਹੋਊਗਾ ਤੇ ਉਹ ਸਾਹਨੇਵਾਲ ਦੇ ਨੂੰ ਉਹਨਾਂ ਨੇ ਇੱਕ ਅਜਿਹੀ ਪਹਿਚਾਣ ਦਿੱਤੀ ਆ ਕਿ ਸਾਹਨੇਵਾਲ ਉਹਨਾਂ ਦੇ ਨਾਮ ਨਾਲ ਹੀ ਜਾ- ਜਾਣਿਆ ਜਾਂਦਾ। ਜਦੋਂ ਕਦੇ ਵੀ ਅਸੀਂ ਕਿਤੇ ਜਾਂਦੇ ਆ, ਸਾਨੂੰ ਪੁੱਛਦੇ ਆ, ਤੁਸੀਂ ਕਿੱਥੋਂ ਆਏ ਹੋ? ਤਾਂ ਅਸੀਂ ਜਦੋਂ ਦੱਸੀਦਾ ਕਿ ਅਸੀਂ ਸਾਹਨੇਵਾਲ ਤੋਂ, ਉਹ ਬੜੇ ਐਕਸਾਈਟਮੈਂਟ ਹੁੰਦੀ ਆ ਉਹਨਾਂ ਲੋਕਾਂ ਦੀ। ਉਹ ਪੁੱਛਦੇ ਨੇ ਕਿ ਤੁਸੀਂ ਧਰਮਿੰਦਰ ਜੀ ਨੂੰ ਮਿਲੇ ਹੋ? ਤੁਸੀਂ ਧਰਮਿੰਦਰ ਜੀ ਦੇ, ਜਦੋਂ ਅਸੀਂ ਦੱਸਦੇ ਹਾਂ ਕਿ ਅਸੀਂ ਧਰਮਿੰਦਰ ਦੇ ਸਕੂਲ ਦੇ ਵਿੱਚ ਐਜ਼ ਏ ਟੀਚਰ ਆ, ਤਾਂ ਸਾਨੂੰ ਇਸ ਤਰ੍ਹਾਂ ਲੱਗਦਾ ਕਿ ਉਹਨਾਂ ਦੇ ਨਾਲ ਸਾਨੂੰ ਵੀ ਬਹੁਤ ਜ਼ਿਆਦਾ ਪ੍ਰਸ਼ੰਸਾ ਮਿਲਦੀ ਆ। ਸੋ ਧਰਮਿੰਦਰ ਜੀ ਦੇ ਨਾਲ ਨਾਲ ਸਾਹਨੇਵਾਲ ਨੂੰ ਜਾਣਿਆ ਜਾਂਦਾ ਤੇ ਆਹ ਪੁਲੀ ਹੈ, ਇਹ ਬਹੁਤ ਸਦੀਆਂ ਤੱਕ ਹੀ ਉਹਨਾਂ ਦੇ ਨਾਮ ਨਾਲ ਇਹ ਪੁਲੀ ਮਸ਼ਹੂਰ ਰਹੇਗੀ।
ਬਿਲਕੁਲ, ਸੋ ਜਿਹੜੀਆਂ ਗੱਲ ਸਾਂਝੀ ਕਰ ਦਵਾਂ ਕਿ ਇੱਥੇ ਕਿ ਅਸੀਂ ਉਸ ਰੇਲਵੇ ਟਰੈਕ ਦੇ ਉੱਪਰ, ਉਸ ਪੁਲੀ ਦੇ ਉੱਪਰ ਹੈ ਜਿੱਥੇ ਅਕਸਰ ਅ, ਧਰਮਿੰਦਰ ਜੀ ਜਦੋਂ ਸਾਹਨੇਵਾਲ ਦੇ ਵਿੱਚ ਆਉਂਦੇ ਤਾਂ ਇਸ ਪੁਲੀ ਦੇ ਉੱਪਰ ਬੈਠ ਕੇ ਜਿਹੜੀਆਂ ਆਪਣੀਆਂ ਯਾਦਾਂ ਨੂੰ ਸਾਂਝੀਆਂ ਕਰਦੇ ਸੀਗੀਆਂ ਔਰ ਗੱਲਾਂ ਵੀ ਆਪਣੀਆਂ ਜਿਹੜੀਆਂ ਸਾਂਝੀਆਂ ਕਰਦੇ ਸੀ। ਤੇ ਇਹਦੇ ਨਾਲ ਨਾਲ ਆਪਾਂ ਇਹ ਵੀ ਦੱਸ ਦਈਏ ਕਿ ਅ, ਉਸ ਸਕੂਲ ਦੇ ਉੱਪਰ ਵਿੱਚ ਅ, ਮੌਜੂਦ ਸੀਗੇ ਜਿੱਥੇ ਧਰਮਿੰਦਰ ਜੀ ਨੇ ਆਪਣੀ ਨੌਵੀਂ ਦਸਵੀਂ ਜਿਹੜੀ ਮੁੱਢਲੀ ਸਿੱਖਿਆ ਹਾਸਲ ਕੀਤੀ ਹੈ ਔਰ ਸਾਹਨੇਵਾਲ ਦੇ ਵਿੱਚ ਹੀ ਜਿਹੜਾ ਆਪਣਾ ਮੁੱਢਲਾ ਜੀਵਨ ਵੀ ਜਿਹੜਾ ਉਹਨਾਂ ਨੇ ਆਪਣਾ ਅ, ਬਿਤਾਇਆ ਇੱਥੋਂ, ਔਰ ਇੱਥੋਂ ਇੱਕ ਉਹਨਾਂ ਨੇ ਸੁਪਨਾ ਰਚਿਆ ਕਿ ਜੋ ਕਿ ਇੱਕ ਸਾਹਨੇਵਾਲ ਦਾ ਨਾਮ, ਜਦੋਂ ਅਸੀਂ ਵੀ ਅਕਸਰ ਬਾਹਰ ਜਾ ਕੇ ਕਿਤੇ ਕਹਿੰਦੇ ਹਾਂ ਕਿ ਸਾਹਨੇਵਾਲ ਤੋਂ ਆਏ ਹਾਂ, ਤਾਂ ਅਕਸਰ ਕਹਿੰਦੇ ਕਿ ਤੁਸੀਂ ਧਰਮਿੰਦਰ ਜੀ ਦੇ ਪਿੰਡ ਤੋਂ ਆਏ ਹੋ, ਕਿਉਂਕਿ ਅ, ਜਿਸ ਤਰ੍ਹਾਂ ਮਾਸਟਰ ਜੀ ਨੇ ਦੱਸਿਆ ਕਿ ਵਾਕਈ ਜਿਹੜਾ ਕਿ ਸਾਹਨੇਵਾਲ ਦਾ ਨਾਮ ਆ ਉਹ ਧਰਮਿੰਦਰ ਜੀ ਦੇ ਨਾਮ ਤੋਂ ਜਾਣਿਆ ਜਾਂਦਾ, ਧਰਮ ਅ, ਧਰਮਿੰਦਰ ਜੀ ਦਾ ਜਿਹੜਾ ਨਾਮ ਆ ਉਹ ਸਾਹਨੇਵਾਲ ਦੇ ਨਾਮ ਤੋਂ ਜਾਣਿਆ ਜਾਂਦਾ ਵਾ। ਸੋ ਹੋਰ ਕੀ ਕੀ ਇਸ ਤਰ੍ਹਾਂ ਦੀਆਂ ਗੱਲਾਂ ਸਾਂਝੀਆਂ ਹੋਈਆਂ ਜਾਂ ਕੀ ਕੀ ਗੱਲਾਂ ਉਹਨਾਂ ਦੇ ਨਾਲ ਜੀਵਨ ਦੇ ਬਾਰੇ ਤੁਸੀਂ ਜਾਣਦੇ ਹੋ?
ਜਿਸ ਤਰ੍ਹਾਂ ਕਿ ਇੱਥੋਂ ਅਸੀਂ ਕਈ ਬਜ਼ੁਰਗਾਂ ਤੋਂ ਪੁੱਛਿਆ ਤੇ ਉਹਨਾਂ ਨੇ ਦੱਸਿਆ ਕਿ ਇੱਥੇ ਸਾਧੂ ਸਿੰਘ ਨੰਬਰਦਾਰ, ਜਿਨ੍ਹਾਂ ਦੀ ਕਿ ਅਹ, ਮਠਿਆਈ ਬਹੁਤ ਜ਼ਿਆਦਾ ਮਸ਼ਹੂਰ ਹੁੰਦੀ ਸੀ ਤੇ ਅੱਜ ਵੀ ਮਸ਼ਹੂਰ ਆ, ਤੇ ਸੁਣਨ ਦੇ ਵਿੱਚ ਆਇਆ ਕਿ ਅੱਜ ਵੀ ਉਹਨਾਂ ਦੀ ਜਿਹੜੀ ਮਠਿਆਈ ਆ ਉਹ ਧਰਮਿੰਦਰ ਜੀ ਦੇ ਘਰ ਦੇ ਵਿੱਚ ਪਹੁੰਚਦੀ ਆ। ਸੋ ਨੰਬਰਦਾਰ ਸਾਧੂ ਸਿੰਘ, ਉਹਨਾਂ ਦੀ ਜਿਹੜੀ ਅੱਜ ਵੀ ਜਿਹੜੀ ਸ਼ਾਪ ਆ ਉਹ ਪੁਰਾਣੇ ਬਾਜ਼ਾਰ ਸਾਹਨੇਵਾਲ ਦੇ ਵਿੱਚ ਸਥਿਤ ਹੈ ਤੇ ਉੱਥੇ ਉਹਨਾਂ ਨੇ ਮਠਿਆਈ ਦੇ ਮਠਿਆਈ ਖਾਂਦੇ ਹੁੰਦੇ ਸੀ। ਤੇ ਇਸੇ ਤਰ੍ਹਾਂ ਹੀ ਜਿਹੜੇ ਉਹਨਾਂ ਦੇ ਪਿਤਾ ਜੀ ਸੀ ਮਾਸਟਰ ਕੇਵਲ ਕ੍ਰਿਸ਼ਨ ਜੀ, ਉਹ ਵੀ ਐਜ਼ ਏ ਟੀਚਰ ਰਹੇ ਨੇ ਤੇ ਇੱਥੇ ਉਹ ਪੜ੍ਹਾਉਂਦੇ ਰਹੇ ਨੇ ਤੇ ਇਸੇ ਸਕੂਲ ਦੇ ਵਿੱਚ। ਤੇ ਸਾਡੇ ਲਈ ਬਹੁਤ ਵੱਡੀ ਮਾਣ ਵਾਲੀ ਗੱਲ ਹੈ ਕਿ ਧਰਮਿੰਦਰ ਜੀ ਜਿੱਥੇ ਇੱਕ ਵਿਦਿਆਰਥੀ ਰਹੇ ਨੇ ਤੇ ਉੱਥੇ ਅੱਜ ਐਜ਼ ਏ ਟੀਚਰ ਬਣ ਕੇ ਬਹੁਤ ਬੜਾ ਮਾਣ ਮਹਿਸੂਸ ਹੁੰਦਾ ਕਿ ਅਸੀਂ ਉੱਥੇ ਅੱਜ ਟੀਚਰ ਹਾਂ ਤੇ ਜੌਬ ਕਰਦੇ ਹਾਂ। ਸੋ ਸਾਨੂੰ ਬੜੇ ਮਾਣ ਦੀ ਗੱਲ ਹੈ ਕਿ ਧਰਮਿੰਦਰ ਜੀ ਦਾ ਜਿਹੜਾ ਸਕੂਲ ਸੀ ਉੱਥੇ ਸਾਨੂੰ ਐਜ਼ ਏ ਟੀਚਰ ਬਣਨ ਦਾ ਮੌਕਾ ਮਿਲਿਆ।
ਅ, ਬਿਲਕੁਲ, ਅ, ਸੋ ਜਿਹੜੀਆਂ ਆਪਾਂ ਗੱਲਾਂ ਸਾਂਝੀਆਂ ਕੀਤੀਆਂ ਨੇ ਕਿ ਧਰਮਿੰਦਰ ਜੀ ਨੂੰ ਜਿਹੜਾ ਕਿ ਅੱਜ ਹਿੰਦੀ ਫਿਲਮਾਂ ਦਾ ਜੋ ਕਿ ਹੀ ਮੈਨ ਦੇ ਨਾਮ ਵਜੋਂ ਵੀ ਜਾਣਿਆ ਜਾਂਦਾ ਹੈ, ਕਿ ਦੱਸ ਦਈਏ ਕਿ ਉੱਨੀ ਸੌ ਸੱਠ ਦੇ ਦਹਾਕੇ ਅੰਤ ਤੋਂ ਲੈ ਕੇ ਉੱਨੀ ਸੌ ਅੱਸੀ ਦੇ ਦਹਾਕੇ ਤੱਕ ਜਿਹੜੀ ਇਹਨਾਂ ਨੇ ਫਿਲਮਾਂ ਤਿੰਨ ਸੌ ਤੋਂ ਵੱਧ ਜਿਹੜੀਆਂ ਫਿਲਮਾਂ ਔਰ ਵਿੱਚ ਜਿਹੜਾ ਉਹਨਾਂ ਨੇ ਆਪਣਾ ਨਾਮ ਬਣਾਇਆ ਔਰ ਸਾਹਨੇਵਾਲ ਦਾ ਨਾਮ ਬਣਾਇਆ, ਔਰ ਉਹ ਸਾਹਨੇਵਾਲ ਦੀ ਧਰਤੀ ਤੋਂ ਇੱਕ ਛੋਟੀ ਜੀ ਇੱਕ ਆਪਣਾ ਨਾਮ ਬਣਾ ਕੇ ਜਿਹੜੇ ਕਿ ਅੱਜ ਵੱਡੇ ਹੀ ਪੂਰੇ ਇੰਟਰ ਲੈਵਲ ਦੇ ਉੱਪਰ ਆਪਣੇ ਪਹੁੰਚੇ ਨੇ। ਸੋ ਆਪਾਂ ਹੋਰ ਵੀ ਗੱਲਾਂ ਸਾਂਝੀਆਂ ਕਰਾਂਗੇ, ਹੋਰ ਵੀ ਜਾ ਕੇ ਜਾਣਨ ਦੀ ਕੋਸ਼ਿਸ਼ ਕੋਸ਼ਿਸ਼ ਕਰਾਂਗੇ। ਸੋ ਤਸਵੀਰਾਂ ਜਿਹੜੀਆਂ ਉਸ ਰੇਲਵੇ ਟਰੈਕ ਦੀਆਂ ਨੇ, ਉਸ ਪੁਲੀ ਦੀਆਂ ਨੇ ਇਹ, ਜਿੱਥੇ ਅਕਸਰ ਧਰਮਿੰਦਰ ਜੀ ਇਸ ਜਗ੍ਹਾ ਦੇ ਉੱਪਰ ਬੈਠ ਕੇ ਆਪਣਾ ਅਹ, ਜੋ ਕਿ ਬੀਤਿਆ ਹੋਇਆ ਸਮਾਂ ਯਾਦ ਕਰਦੇ ਨੇ, ਬੀਤਿਆ ਹੋਇਆ ਪਲਾਂ ਨੂੰ ਯਾਦ ਕਰਦੇ ਸੀਗੇ ਔਰ ਉਹਨਾਂ ਯੇਲਾਂ ਯਾਦਾਂ ਨੂੰ ਯਾਦ ਕਰਦੇ ਨੇ ਜਦੋਂ ਕਿ ਇਸ ਧਰਤੀ ਤੋਂ, ਸਾਹਨੇਵਾਲ ਦੀ ਧਰਤੀ ਤੋਂ ਨਿਕਲ ਕੇ ਇੱਕ ਬੜਾ ਜਿਹੜਾ ਆਪਣਾ ਨਾਮ ਉਹਨਾਂ ਨੇ ਆਪਣਾ ਇਸ ਸਾਹਨੇਵਾਲ ਦਾ ਨਾਮ ਜਿਹੜਾ ਬਣਾਇਆ। ਸੋ ਆਪਾਂ ਹੋਰ ਵੀ ਗੱਲਾਂ ਸਾਂਝੀਆਂ ਕਰਾਂਗੇ, ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ, ਕੈਮਰਾਮੈਨ ਜੋਗਿੰਦਰ ਦੇ ਨਾਲ।